ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ false smut, ਜਿਹਨੂੰ ਆਪਾਂ ਹਲਦੀ ਰੋਗ ਜਾਂ ਫਿਰ ਡੋਡੀ ਰੋਗ ਕਹਿ ਦਿੰਦੇ ਆ। ਸੋ ਜੇਕਰ ਆਪਣੇ ਖੇਤ 'ਚ ਇਹਦਾ ਅਟੈਕ ਹੋ ਜਾਂਦਾ ਤੇ ਕਿੰਨੇ ਪਰਸੈਂਟ ਤੱਕ ਝੋਨਾ ਜਿਹੜਾ ਝਾੜ ਘੱਟ ਜਾਂਦਾ, ਨਸਾਰੇ ਤੋਂ ਬਾਅਦ ਕਿਹੜੀ ਦਵਾਈ ਕੰਮ ਕਰਦੀ ਤੇ ਕਿਹੜੀ ਸਟੇਜ 'ਤੇ ਆਪਾਂ ਸਪਰੇਅ ਕਰਨੀ ਚਾਹੀਦੀ ਆ। ਜੇਕਰ ਕਿਸਾਨ ਭਰਾ ਤੁਹਾਡੇ ਖੇਤ 'ਚ ਹਲਦੀ ਰੋਗ ਆ ਗਿਆ ਤਾਂ ਆਹ ਗਲਤੀ ਬਿਲਕੁਲ ਨਾ ਕਰਿਓ, ਤੁਹਾਡੇ ਝੋਨੇ ਦਾ ਝਾੜ ਜਿਹੜਾ ਬਿਲਕੁਲ ਨਹੀਂ ਘਟੇਗਾ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਇੱਕ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦਾ ਜ਼ਰੂਰ ਵੀਡੀਓ ਸ਼ੇਅਰ ਕਰਿਓ। ਵੈਸੇ ਤਾਂ ਕਿਸਾਨ ਭਰਾ ਜਿਹੜਾ ਹਲਦੀ ਰੋਗ ਹਰ ਸਾਲ ਆਪਣੇ ਖੇਤ 'ਚ ਆਉਂਦਾ ਹੀ ਆਉਂਦਾ, ਤਾਂ ਇਸ ਵਾਰ ਜਿਹੜਾ ਥੋੜ੍ਹਾ ਜਿਹਾ ਮੌਸਮ ਜ਼ਿਆਦਾ ਖਰਾਬ ਰਹਿਣ ਕਰਕੇ ਹਲਦੀ ਰੋਗ ਦਾ ਥੋੜ੍ਹਾ ਜਿਹਾ ਅਟੈਕ ਜਿਹੜਾ ਕਈ ਜਗ੍ਹਾ 'ਤੇ ਆਪਾਂ ਨੂੰ ਵੱਧ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦਰਿਆ ਦੇ ਨਾਲ ਵੀ ਜਿਹੜਾ ਪਾਣੀ ਆਇਆ ਜਾਂ ਫਿਰ ਮੀਂਹ ਦਾ ਪਾਣੀ ਜਿਹੜਾ ਭਰ ਗਿਆ, ਉੱਥੇ ਹਲਦੀ ਰੋਗ ਜ਼ਿਆਦਾ ਦੇਖਣ ਨੂੰ ਮਿਲਦਾ। ਅਤੇ ਸਭ ਤੋਂ ਜ਼ਿਆਦਾ ਹਲਦੀ ਰੋਗ ਉੱਥੇ ਆਉਂਦਾ ਜਦੋਂ ਆਪਾਂ ਨਸਾਰੇ ਸਮੇਂ ਪਾਣੀ ਭਰ ਕੇ ਰੱਖਦੇ ਹਾਂ, ਕਿਉਂਕਿ ਆਪਾਂ ਵੀਡੀਓ ਦੇਖ ਲੈਂਦੇ ਹਾਂ। ਵੈਸੇ ਤਾਂ ਆਪਾਂ ਆਪਣੀ ਵੀਡੀਓ 'ਚ ਇਹ ਦੱਸਿਆ ਵੀ ਨਸਾਰੇ ਸਮੇਂ ਜਿਹੜਾ ਤੁਹਾਨੂੰ ਪਾਣੀ ਜਿਹੜਾ ਭਰ ਕੇ ਰੱਖਣ ਦੀ ਲੋੜ ਨਹੀਂ, ਦੂਜੇ ਜਾਂ ਤੀਜੇ ਦਿਨ ਵੀ ਤੁਸੀਂ ਪਤਲਾ ਪਤਲਾ ਪਾਣੀ ਲਾਓਗੇ ਤਾਂ ਤੁਹਾਡੇ ਜਾਂ ਬੂਰ 'ਤੇ ਜਾਂ ਫਿਰ ਤੁਹਾਡੇ ਝੋਨੇ ਦੇ ਝਾੜ 'ਤੇ ਕੋਈ ਫਰਕ ਨਹੀਂ ਪਵੇਗਾ। ਪਰ ਉੱਥੇ ਆਪਾਂ ਕਈ ਵੀਡੀਓ ਦੇਖ ਲੈਂਦੇ ਜਿਹਦੇ ਵਿੱਚ ਦੱਸਿਆ ਹੁੰਦਾ ਵੀ ਆਪਾਂ ਨੂੰ ਪਾਣੀ ਜਿਹੜਾ 2 ਜਾਂ 3 ਇੰਚ ਖਿਲਾਰ ਕੇ ਰੱਖਣਾ, ਉਹਦੇ ਕਾਰਨ ਜਿਹੜਾ ਆਪਣੇ ਖੇਤ 'ਚ ਹਲਦੀ ਰੋਗ ਬਹੁਤ ਜ਼ਿਆਦਾ ਆਉਂਦਾ। ਤਾਂ ਇਸ ਚੀਜ਼ ਤੋਂ ਬਚਣ ਦੀ ਲੋੜ ਆ। ਆਪਣੇ ਉਸ ਸਮੇਂ ਵੀ ਜਿਹੜੇ ਬੂਟਿਆਂ ਨੂੰ ਮੁੱਢਾਂ ਨੂੰ ਸੇਲੀ ਚਾਹੀਦੀ ਹੁੰਦੀ ਕਿ ਥੋੜ੍ਹਾ ਬਹੁਤਾ ਪਾਣੀ ਲੱਗਦਾ ਰਹੇ, ਦੂਜੇ ਜਾਂ ਤੀਜੇ ਦਿਨ ਵੀ ਆਉਂਦਾ ਰਹੇ, ਕਿਉਂਕਿ ਬਹੁਤੀ ਜਗ੍ਹਾ ਦਾ ਪਾਣੀ ਚੌਥੇ ਜਾਂ ਪੰਜਵੇਂ ਦਿਨ ਆਉਂਦਾ ਅਤੇ ਉਹਨਾਂ ਦਾ ਫਿਰ ਝਾੜ ਬਿਲਕੁਲ ਨਾ ਆਵੇਗਾ। ਤਾਂ ਇਸ ਗੱਲ ਦੇ ਵਿੱਚ ਕੋਈ ਵੀ ਆਪਾਂ ਨਹੀਂ ਮੰਨਦੇ ਵੀ ਆਪਾਂ ਆਪਣੇ ਤਜਰਬੇ ਦੇ ਹਿਸਾਬ ਨਾਲ ਕਹਿ ਰਹੇ ਹਾਂ। ਯੂਨੀਵਰਸਿਟੀਆਂ ਜੋ ਮਰਜ਼ੀ ਕਹਿੰਦੀਆਂ ਜਾਂ ਕਹੀ ਜਾਣ, ਪਰ ਆਪਾਂ ਆਪਣੇ ਤਜਰਬੇ 'ਤੇ ਗੱਲ ਕਰਦੇ ਹਾਂ ਕਿ ਕਈ ਜਗ੍ਹਾ 'ਤੇ ਆਪਣੇ ਤੋਂ 4-4 5 ਦਿਨ ਪਾਣੀ ਨਹੀਂ ਲੱਗਦਾ ਅਤੇ ਆਪਣਾ ਝਾੜ ਵੀ ਜਿਹੜਾ ਵਧੀਆ ਆਉਂਦਾ। ਅਤੇ ਇਸ ਚੀਜ਼ ਨੂੰ ਆਪਾਂ ਨਹੀਂ ਸਮਝਦੇ ਵੀ ਇਹ ਜਿਹੜੀ ਚੀਜ਼ ਕੰਮ ਕਰਦੀ ਹੋਊਗੀ। ਸੋ ਹੁਣ ਗੱਲ ਆ ਜਾਂਦੀ ਵੀ ਜਿਹੜੇ ਕਿਸਾਨ ਵੀਰਾਂ, ਕਿਉਂਕਿ ਇਹਦੀਆਂ ਅਸਲ ਦੇ ਵਿੱਚ ਦੋ ਸਪਰੇਆਂ ਆਪਾਂ ਨੂੰ ਕਰਨੀਆਂ ਪੈਂਦੀਆਂ। ਪਹਿਲੀ ਗੱਲ ਤਾਂ ਆਪਾਂ ਨੂੰ ਸਹੀ ਸਟੇਜ 'ਤੇ ਪਤਾ ਨਹੀਂ ਲੱਗਦਾ ਵੀ ਹਲਦੀ ਰੋਗ ਆਇਆ ਕਿ ਨਹੀਂ ਆਇਆ, ਜਾਂ ਤਾਂ ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਆਪਣੀ ਲੇਬਰ ਸਪਰੇਅ ਕਰਕੇ ਬਾਹਰ ਨਿਕਲਦੀ ਅਤੇ ਆਪਣੇ ਉਹਦੇ ਕੱਪੜਿਆਂ ਨੂੰ ਲੱਗਾ ਹੁੰਦਾ, ਜਾਂ ਫਿਰ ਆਪਾਂ ਜਦੋਂ ਵੱਟ ਬੰਨੇ 'ਤੇ ਫਿਰਦੇ ਹਾਂ ਤਾਂ ਜੇਕਰ ਤਾਂ ਆਪਣੇ ਕੱਪੜਿਆਂ ਨੂੰ ਲੱਗ ਗਿਆ ਹਲਦੀ ਅਤੇ ਆਪਾਂ ਨੂੰ ਪਤਾ ਲੱਗ ਜੂ ਕਿ ਖੇਤ 'ਚ ਹਲਦੀ ਰੋਗ ਆਇਆ। ਤਾਂ ਵੈਸੇ ਆਪਾਂ ਨੂੰ ਜਲਦੀ ਪਤਾ ਨਹੀਂ ਲੱਗਦਾ, ਅਤੇ ਜਾਂ ਫਿਰ ਉਹਨਾਂ ਕਿਸਾਨ ਵੀਰਾਂ ਨੂੰ ਪਤਾ ਲੱਗਦਾ ਵੀ ਜਿਹੜਾ ਮੁੰਜਰਾਂ ਦੇ ਦਾਣੇ ਚੈੱਕ ਕਰਦੇ ਰਹਿੰਦੇ ਹੱਥ 'ਤੇ ਰੱਖ ਕੇ ਵੀ ਵਾਕਈ ਹਲਦੀ ਰੋਗ ਆਇਆ ਜਾਂ ਨਹੀਂ ਆਇਆ, ਤਾਂ ਉਹ ਜਿਹੜਾ ਸਹੀ ਸਮੇਂ 'ਤੇ ਸਪਰੇਅ ਵੀ ਕਰ ਲੈਂਦੇ ਅਤੇ ਕੰਟਰੋਲ ਵੀ ਥੋੜ੍ਹਾ ਜਿਹਾ ਆਪਾਂ ਨੂੰ ਚੰਗਾ ਮਿਲਦਾ। ਸੋ ਆਪਾਂ ਨੂੰ ਪਤਾ ਹੀ ਉਦੋਂ ਲੱਗਦਾ ਵੀ ਜਾਂ ਤਾਂ ਸਪਰੇਅ ਆਪਾਂ ਪਹਿਲਾਂ ਨਸਾਰੇ ਤੋਂ ਕੀਤੀ ਹੁੰਦੀ ਆ ਅਤੇ ਜਾਂ ਫਿਰ ਆਪਾਂ ਬਾਅਦ 'ਚ ਕਰਦੇ, ਜਾਂ ਤੇਲੇ ਵਾਲੀ ਸਪਰੇਅ ਜਾਂ ਹੋਰ ਕੋਈ ਫੰਗੀਸਾਈਡ ਸਪਰੇਅ ਕਰਦੇ ਹਾਂ ਤਾਂ ਉਦੋਂ ਪਤਾ ਲੱਗਦਾ। ਅਤੇ ਉਦੋਂ ਕਈ ਵਾਰ ਆਪਣੇ ਇਹਨਾਂ ਦਿਨਾਂ 'ਚ ਜਿਹੜੇ ਦਾਣੇ ਆ ਉਹ ਝੋਨਾ ਰੰਗ ਵਟਾ ਜਾਂਦਾ, ਦਾਣੇ ਜਿਹੜੇ ਪੱਕਣੇ, ਮੁੰਜਰ ਦਾ ਇੱਕ ਹਿੱਸਾ ਪੱਕ ਜਾਂਦਾ, ਅਤੇ ਉਦੋਂ ਆਪਾਂ ਸੋਚਦੇ ਹਾਂ ਵੀ ਆਪਾਂ ਹਲਦੀ ਰੋਗ ਦੀ ਸਪਰੇਅ ਕਰ ਲਈਏ ਤਾਂ ਰਿਜ਼ਲਟ ਮਿਲ ਜੂਗਾ। ਉਦੋਂ ਦਾ ਕਿਸਾਨ ਭਰਾ ਜਿੰਨਾ ਨੁਕਸਾਨ ਉਹਨੇ ਕਰਨਾ ਉਹ ਕਰ ਚੁੱਕੀ ਹੁੰਦੀ ਆ।
ਸੋ ਪਹਿਲੀ ਦੋ ਸਪਰੇਆਂ ਜਿਹੜੀਆਂ ਆਪਾਂ ਅਸਲ ਦੇ ਵਿੱਚ ਇਹਦੀਆਂ ਦੋ ਸਪਰੇਅ, ਇਹ ਹਲਦੀ ਰੋਗ ਦੀਆਂ ਦੋ ਸਪਰੇਆਂ ਅਤੇ ਜਿਹੜੀ ਸੀਥ ਰੋਡ ਆ, ਨੈਕ ਆ, ਜਿਹੜੀ ਬਲਾਸਟ ਆ, ਇਹਦੀਆਂ ਆਪਾਂ ਨੂੰ ਹਮੇਸ਼ਾ ਦੋ ਦੋ ਸਪਰੇਆਂ ਕਰਨੀਆਂ ਪੈਂਦੀਆਂ 10 ਤੋਂ 15 ਦਿਨ ਬਾਅਦ ਰਿਪੀਟ। ਪਹਿਲੀ ਸਪਰੇਅ ਆਪਾਂ ਹਲਦੀ ਰੋਗ ਦੀ ਕਰਨੀ ਦੀ ਜਦੋਂ ਝੋਨਾ ਢਿੱਡੀ ਭਰ ਰਿਹਾ ਹੁੰਦਾ, ਅਤੇ ਦੂਜੀ ਸਪਰੇਅ ਆਪਾਂ ਕਰਨੀ ਹੁੰਦੀ ਆ ਜਦੋਂ ਝੋਨੇ ਦਾ 50 ਤੋਂ 60% ਨਿਸਾਰਾ ਹੋ ਚੁੱਕਾ ਹੁੰਦਾ, ਤਾਂ ਉਦੋਂ ਆਪਾਂ ਸਪਰੇਅ ਕਰਨੀ, ਕਿਉਂਕਿ ਉਦੋਂ ਦੁੱਧ ਦਾ ਭਰ ਰਹਿੰਦਾ, ਬੂਰ ਵੀ ਪੈ ਰਿਹਾ ਹੁੰਦਾ, ਅਤੇ ਉਦੋਂ ਆਪਾਂ ਸਪਰੇਅ ਨਹੀਂ ਕਰਦੇ ਕਿਉਂਕਿ ਆਪਾਂ ਸੋਚਦੇ ਹਾਂ ਵੀ ਬੂਰ ਝੜ ਜੂਗਾ। ਤਾਂ ਸਪਰੇਅ ਉਦੋਂ ਆਪਾਂ ਟਰੈਕਟਰ ਵਾਲੇ ਪੰਪ ਨਾਲ ਨਹੀਂ ਕਰਨੀ ਹੁੰਦੀ, ਕਿਉਂਕਿ ਉਹਦੀ ਪਾਈਪ ਜਿਹੜੀ ਲੰਬੀ ਹੁੰਦੀ, ਨਾਲੀ ਲੰਬੀ ਹੁੰਦੀ ਆ, ਉਹ ਜਿਹੜੀ ਬੂਟਿਆਂ ਨੂੰ ਵੱਜ ਕੇ ਅਤੇ ਬੂਰ ਝੜਦਾ, ਉਹ ਪ੍ਰਭਾਵ ਪਾਉਂਦੀ ਆ। ਪਰ ਜੇਕਰ ਆਪਾਂ ਬੈਟਰੀ ਵਾਲੇ ਪੰਪ ਨਾਲ ਜਾਂ ਫਿਰ ਜਿਹਨੂੰ ਭੂੰਡਾ ਕਹਿ ਦਿੰਦੇ, ਪੈਟਰੋਲ ਵਾਲੇ ਪੰਪ ਨਾਲ ਸਪਰੇਅ ਕਰਦੇ ਹਾਂ, ਤਾਂ ਉਹਦੇ ਨਾਲ ਆਪਾਂ ਨੂੰ ਝਾੜ 'ਤੇ ਯਾਨੀ ਕਿ ਬੂਰ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਅਤੇ ਸਪਰੇਅ ਆਪਾਂ ਉਦੋਂ ਜਿਹੜਾ ਕਰਨੀ ਹੁੰਦੀ ਆ 40-50% ਝੋਨੇ ਨਿਸਰੇ 'ਤੇ, ਉਦੋਂ ਆਪਾਂ ਕਰਨੀ ਹੁੰਦੀ ਸ਼ਾਮ ਦੇ ਟਾਈਮ, ਤਾਂ ਕੋਈ ਵੀ ਝੋਨੇ ਦੇ ਝਾੜ 'ਤੇ ਫਰਕ ਨਹੀਂ ਪਵੇਗਾ, ਤਾਂ ਆਪਣਾ ਹਲਦੀ ਰੋਗ ਵੀ ਕਾਫੀ ਹੱਦ ਤੱਕ ਜਿਹੜਾ ਕੰਟਰੋਲ ਹੋ ਜੂਗਾ। ਆਪਾਂ ਉਦੋਂ ਸਪਰੇਅ ਕਰਦੇ ਹਾਂ, ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ propiconazole। ਜਿਵੇਂ ਪਹਿਲਾਂ ਆਪਾਂ ਸਪਰੇਆਂ ਆਪਾਂ ਨੂੰ ਫਾਇਦਾ ਰਹਿੰਦਾ ਵੀ ਕੋਪਰ ਵਾਲੀਆਂ ਸਪਰੇਆਂ ਕਰੀਏ, ਉਹ ਕਾਫੀ ਜ਼ਿਆਦਾ, ਕਿਉਂਕਿ ਬਰੋਡ ਸਪੈਕਟਰਮ ਜਿਹੜੇ ਉਹ ਕੰਮ ਕਰਦੇ, ਕਾਫੀ ਫੰਗਸਾਂ 'ਤੇ ਕੰਮ ਕਰਦੇ ਕੋਪਰ ਵਾਲੇ ਟੈਕਨੀਕਲ, ਅਤੇ ਉਹ ਆਪਾਂ ਨੂੰ ਨਿਸਾਰੇ ਤੋਂ ਪਹਿਲਾਂ ਜਿਹੜੇ ਵਰਤਣੇ ਅਤੇ ਆਪਾਂ ਉਹ ਵਰਤ ਲੈਣੇ ਚਾਹੀਦੇ ਆ। ਅਤੇ ਜਾਂ ਉਦੋਂ ਆਪਾਂ ਟੈਬੂਕੋਨਾਜ਼ੋਲ, ਹੈਗਜ਼ਾਕੋਨਾਜ਼ੋਲ 75% ਵਾਲਾ। ਅਤੇ ਇੱਕ ਗੱਲ ਕਿਸਾਨ ਭਰਾ ਇੱਥੇ ਆਪਾਂ ਜ਼ਰੂਰ ਐਡ ਕਰਦੇ ਵੀ ਜਦੋਂ ਵੀ ਕੋਈ ਫੰਗੀਸਾਈਡ ਤੁਸੀਂ ਵਰਤਣਾ, ਇੱਕ ਸਪਰੇਅ ਕਰਨੀ, ਦੋ ਕਰਨੀ, ਤਿੰਨ ਕਰਨੀ ਆ, ਅਤੇ ਉਹਦੇ ਨਾਲ ਹਮੇਸ਼ਾ ਜਿਹੜੀਆਂ ਆਪਾਂ ਬੈਕਟੀਰੀਆ ਵਾਲਾ ਕੋਈ ਨਾ ਕੋਈ ਪ੍ਰੋਡਕਟ ਜ਼ਰੂਰ ਵਰਤਣਾ। ਜਾਂ ਤਾਂ ਕਸੂਗਾ ਮਾਈਸਿਨ ਵਰਤ ਲਓ 300 ml ਜਿਹੜਾ 3% SL 'ਚ ਆਉਂਦਾ, ਜਾਂ ਫਿਰ ਜਿਹੜੀਆਂ ਪੀਲੀਆਂ ਪੁੜੀਆਂ ਦੀਆਂ ਸਟ੍ਰੈਪੋਸਾਈਕਲਿਨ ਦੀਆਂ, ਉਹ ਆਪਾਂ 12 ਤੋਂ 18 ਗ੍ਰਾਮ ਜਾਂ ਫਿਰ 3 ਤੋਂ 4 ਪੁੜੀਆਂ ਤੱਕ ਆਪਾਂ, ਜੇ 6 ਗ੍ਰਾਮ ਦੀ ਪੁੜੀ ਹੁੰਦੀ ਆ, ਆਪਾਂ ਜਿਹੜੀਆਂ 3 ਤੋਂ 4 ਪੁੜੀਆਂ ਤੱਕ ਵਰਤ ਸਕਦੇ ਹਾਂ। ਉਹ ਹਰ ਇੱਕ ਫੰਗੀਸਾਈਡ ਨਾਲ ਜਦੋਂ ਸਪਰੇਅ ਕਰਨੀ ਵਰਤ ਲਿਆ ਕਰੋ। ਸੋ ਉਹਦੇ ਨਾਲ ਆਪਾਂ ਨੂੰ ਜਿਹੜੀ ਸਪਰੇਅ ਦੇ ਹੋਰ ਰਿਜ਼ਲਟ ਵਧੀਆ ਮਿਲ ਜਾਂਦੇ ਆ। ਕਈ ਕਿਸਾਨ ਵੀਰ ਕਰਦੇ ਵੀ ਆਪਾਂ ਅਸਲ 'ਤੇ ਗਲਤੀ ਕਿੱਥੇ ਹੁੰਦੀ ਆ ਕਿ ਡੋਜ਼ ਆਪਾਂ ਕੰਪਨੀ ਦੇ ਕਹਿਣ 'ਤੇ ਪਾਉਣੇ, ਪਰ ਪਾਣੀ ਆਪਾਂ ਕੰਪਨੀ ਦੇ ਕਹਿਣ 'ਤੇ ਕਦੀ ਨਹੀਂ ਵਰਤਦੇ। ਕਿਉਂਕਿ ਇੱਕ ਕਿਸਾਨ ਵੀਰੇ ਨੇ ਆਪਾਂ ਨੂੰ ਗੈਲੀਲੀਓ ਵੇ ਦੀ ਡੋਜ਼ ਪੁੱਛੀ ਸੀ ਅਤੇ ਆਪਾਂ ਕਿਹਾ 200 ml ਲਾ ਦਿਓ ਤੁਸੀਂ, ਪਾਣੀ 120 ਜਾਂ 150 ml ਲਾਉਣਾ, ਅਤੇ ਕਿਸਾਨ ਵੀਰ ਕਹਿੰਦਾ ਵੀ 400 ml dose ਆ। ਉਹ ਮੈਨੂੰ ਪਤਾ 400 ml dose ਆ, ਪਰ ਆਪਾਂ ਡੋਜ਼ ਤਾਂ 400 ml company ਦੇ ਕਹਿਣ 'ਤੇ ਵਰਤ ਰਹੇ ਹਾਂ, ਪਰ 200 ਲੀਟਰ ਪਾਣੀ ਨਹੀਂ ਨਾ ਆਪਾਂ ਕੰਪਨੀ ਦੇ ਕਹਿਣ 'ਤੇ ਲਾ ਰਹੇ, ਅਤੇ ਰਿਜ਼ਲਟ ਆਪਾਂ ਨੂੰ ਕਿਵੇਂ ਮਿਲ ਜੂਗਾ? ਠੀਕ ਨਾ। ਬਾਕੀ ਗੈਲੀਲੀਓ ਦਾ ਕਾਫੀ ਜ਼ਿਆਦਾ ਰੌਲਾ ਪਿਆ ਵੀ ਇਸ ਵਾਰ ਜਿਹੜੇ ਰਿਜ਼ਲਟ ਨਹੀਂ ਆ ਰਹੇ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਗੈਲੀਲੀਓ ਵਰਤੀ ਆ, ਆਪਣੇ ਕਮੈਂਟ ਜ਼ਰੂਰ ਛੱਡੋ ਵੀ ਤੁਹਾਨੂੰ ਇਹਦਾ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ, ਪਾਸ ਆ ਜਾਂ ਫੇਲ ਆ। ਤੁਹਾਡੇ ਕਮੈਂਟਾਂ ਨਾਲ ਜਿਹੜੀ ਕਾਫੀ ਜ਼ਿਆਦਾ ਕਿਸਾਨਾਂ ਤੱਕ ਜਾਣਕਾਰੀ ਪਹੁੰਚ ਜੂਗੀ। ਅਤੇ ਦੂਜੇ ਨੰਬਰ 'ਤੇ ਜੇਕਰ ਕਿਸਾਨ ਵੀਰਾਂ ਨੇ ਹੋਰ ਕੋਈ ਹਲਦੀ ਰੋਗ ਵਾਸਤੇ ਦਵਾਈ ਵਰਤੀ ਆ ਜਿਹਦੇ ਰਿਜ਼ਲਟ ਚੰਗੇ ਮਿਲੇ ਆ, ਕਦੋਂ ਵਰਤੀ ਹੈ, ਕਿਹੜੀ ਸਟੇਜ 'ਤੇ, ਉਹ ਵੀ ਜ਼ਰੂਰ ਦੱਸਿਓ। ਸੋ ਹੁਣ ਗੱਲ ਆ ਜਾਂਦੀ ਵੀ ਝੋਨੇ ਦਾ ਝਾੜ। ਤਾਂ ਕਿਸਾਨ ਭਰਾ, ਹਲਦੀ ਰੋਗ ਨਾਲ ਝੋਨੇ ਦੇ ਝਾੜ 'ਤੇ ਬਹੁਤਾ ਜ਼ਿਆਦਾ ਕੋਈ ਪ੍ਰਭਾਵ ਨਹੀਂ ਪੈਂਦਾ। ਜੇਕਰ ਬਹੁਤਾ ਵੀ ਜ਼ਿਆਦਾ ਅਟੈਕ ਹੋ ਜੇ, ਜੇਕਰ ਲਗਭਗ ਹਰ ਮੁੰਜਰ 'ਤੇ ਆਪਾਂ ਨੂੰ ਹਲਦੀ ਰੋਗ ਦਿਸੇ, ਤਾਂ ਫਿਰ ਆਪਣਾ ਵੱਧ ਤੋਂ ਵੱਧ 1 ਕੁਇੰਟਲ ਤੱਕ ਝੋਨਾ ਕਿੱਲੇ ਦਾ ਘਟ ਸਕਦਾ। ਅਤੇ ਜੇਕਰ ਤੁਹਾਨੂੰ ਲੱਗਦਾ ਵੀ ਕਿਤੇ ਕਿਤੇ ਮੁੰਜਰਾਂ 'ਤੇ ਹਲਦੀ ਰੋਗ ਹੈ, ਤਾਂ ਤੁਹਾਡਾ ਜਿਹੜਾ 10 ਤੋਂ 20 ਕਿਲੋ ਦਾਣੇ ਨਹੀਂ ਖਰਾਬ ਹੋਣੇ, ਤਾਂ ਓਨੇ ਕੁ ਜਿਹੜੀਆਂ ਡੋਡੀਆਂ ਤੁਹਾਡੀਆਂ ਮੰਡੀ ਚਲੇ ਜਾਣੀਆਂ। ਪੱਖਾ ਲਾਉਣ ਦੇ ਬਾਵਜੂਦ ਵੀ ਜਿਹੜੀਆਂ ਡੋਡੀਆਂ ਉਹ ਦਾਣੇ ਚਲੇ ਜਾਂਦੀਆਂ। ਜਿੰਨਾ ਕੁ ਦਾਣੇ ਦਾ ਪ੍ਰਭਾਵ, ਓਨਾ ਕੁ ਡੋਡੀ ਦਾ ਵਜਨ ਬਣ ਜਾਂਦਾ ਅਤੇ ਤੁਹਾਡੇ ਝੋਨੇ ਦਾ ਝਾੜ ਜਿਹੜਾ ਬਿਲਕੁਲ ਬਰਾਬਰ ਹੀ ਆਉਂਦਾ। ਸੋ ਇਹ ਤੋਂ ਜ਼ਿਆਦਾ ਡਰਨ ਦੀ ਲੋੜ ਨਹੀਂ। ਸੋ ਬਾਕੀ ਕਿਸਾਨ ਭਰਾ, ਇੱਕ ਗਲਤੀ ਹੋਰ ਜਿਹੜੀ ਆਪਾਂ ਖਾਸ ਕਰਕੇ ਧਿਆਨ ਨਾਲ, ਜਿੱਦਾਂ ਝੋਨੇ ਦਾ ਝਾੜ ਨਾ ਘਟੇ, ਤਾਂ ਤਰੇਲ ਦੇ ਵਿੱਚ ਝੋਨਾ ਨਹੀਂ ਵਢਾਉਣਾ। ਉਹਦੇ ਨਾਲ ਕੀ ਹੋਊਗਾ ਕਿ ਦਾਣੇ ਕਾਲੇ ਹੋ ਜਾਂਦੇ ਆ ਅਤੇ ਜੇਕਰ ਆਪਣਾ 10 ਤੋਂ 12 ਦਿਨ ਝੋਨਾ ਮੰਡੀ 'ਚ ਪਿਆ ਰਹਿੰਦਾ ਅਤੇ ਝੋਨੇ ਦਾ ਵਜ਼ਨ ਜਿਹੜਾ ਘੱਟ ਜਾਂਦਾ। ਇਸ ਚੀਜ਼ ਤੋਂ ਬਚਣਾ ਤਾਂ ਕਿ ਝੋਨੇ ਦਾ ਝਾੜ ਨਾ ਘਟੇ।